ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਤੁਹਾਡੇ ਕੀ ਹਾਲ ਚਾਲ ਨੇ? I hope ਕਿ ਤੁਸੀਂ ਸਾਰੇ ਜਾਣੇ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ। ਹਾਂਜੀ, ਆਪਣੀ ਇਹ ਹੈਗੀ ਆ ਦੂਜੀ ਵੀਡੀਓ, ਠੀਕ ਆ ਜੀ। ਤੇ ਆਪਾਂ ਤੁਹਾਡੇ ਲਈ ਅੱਜ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਲੈ ਕੇ ਆਏ ਆ। ਕੁੰਡੇ ਆਪਾਂ ਨੇ ਪਾ ਲਏ ਨੇ, ਦੋ ਦੋ ਕੁੰਡਿਆਂ ਦਾ ਇਹ ਵਾਲਾ ਡਿਜ਼ਾਈਨ ਆ। ਪਹਿਲੀ ਸਿਲਾਈ ਆਪਣੀ ਸਾਰੀ ਸਿੱਧੀ ਬਣ ਜੂਗੀ। ਪਹਿਲੀ ਸਿਲਾਈ ਸਾਰੀ ਆਪਣੀ ਸਿੱਧੀ ਬਣਾ ਲੈਣੀ ਹੈ ਜੀ। ਹਾਂਜੀ, ਪਹਿਲੀ ਸਿਲਾਈ ਆਪਾਂ ਨੇ ਸਿੱਧੀ ਸਿੱਧੀ ਬਣਾ ਲਈ ਆ। ਆਪਾਂ ਆ ਗਏ ਹਾਂ ਬੈਕ ਸਾਈਡ। ਦੂਜੀ ਸਿਲਾਈ ਆਪਣੀ ਪੁੱਠੀ ਪੁੱਠੀ ਬਣ ਜੂਗੀ ਸਾਰੀ। ਇਹ ਸਾਰੀ ਸਿਲਾਈ ਆਪਾਂ ਨੇ ਪੁੱਠੀ ਪੁੱਠੀ ਬਣਾ ਲੈਣੀ ਆ। ਇਹ ਜਿਹੜਾ ਡਿਜ਼ਾਈਨ ਆ ਬਣਿਆ ਹੋਇਆ ਬਹੁਤ ਸੋਹਣਾ ਲੱਗਦਾ ਏ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆ। ਆਪਾਂ ਇਹਨੂੰ ਕੋਟੀ, ਜਾਕਟ, ਸਕੀਵੀ ਤੇ ਵੀ ਪਾ ਸਕਦੇ ਹਾਂ। ਆਪਣੇ ਚੈਨਲ ਨੂੰ ਜੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਵੀਡੀਓ ਤੁਹਾਨੂੰ ਵਧੀਆ ਲੱਗਦੀ ਆ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ, ਠੀਕ ਆ ਜੀ। ਹਾਂਜੀ, ਦੋ ਸਲਾਈਆਂ ਬਣ ਗਈਆਂ। ਤੀਜੀ ਸਿਲਾਈ ਵੀ ਆਪਾਂ ਨੇ ਸਾਰੀ ਸਿੱਧੀ ਸਿੱਧੀ ਬਣਾ ਲੈਣੀ ਆ। ਦੋ ਸਲਾਈਆਂ ਆਪਾਂ ਨੇ ਸਿੱਧੀਆਂ, ਇੱਕ ਸਿਲਾਈ ਆਪਾਂ ਨੇ ਪੁੱਠੀ, ਤਿੰਨ ਸਲਾਈਆਂ ਆਪਾਂ ਨੇ ਇਹ ਡਿਜ਼ਾਈਨ 'ਚ ਬਣਾ ਲੈਣੀਆਂ ਨੇ ਜੀ ਸਿੱਧੀਆਂ ਪੁੱਠੀਆਂ। ਲਓ ਜੀ, ਤਿੰਨ ਸਲਾਈਆਂ ਆਪਣੀਆਂ ਬਣ ਗਈਆਂ। ਚੌਥੀ ਸਿਲਾਈ 'ਚ ਆਪਾਂ ਹੁਣ ਡਿਜ਼ਾਈਨ ਬਣਾਵਾਂਗੇ, ਠੀਕ ਆ ਜੀ। ਚੌਥੀ ਪੁੱਠੀ ਸਿਲਾਈ 'ਚ ਆਪਣਾ ਡਿਜ਼ਾਈਨ ਬਣੂਗਾ। ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ। ਇੱਕ ਕੁੰਡਾ ਆਪਾਂ ਨੇ ਪੁੱਠਾ ਬਣਾ ਲਿਆ, ਧਾਗਾ ਮਗਲੀ ਸਾਈਡ ਲੈ ਕੇ ਜਾਵਾਂਗੇ। ਇੱਥੋਂ ਦੀ ਆਹ ਦੋ ਕੁੰਡੇ ਆਪਾਂ ਛੱਡ ਕੇ ਇਹਨਾਂ ਦੋ ਕੁੰਡਿਆਂ ਦੇ ਸੈਂਟਰ 'ਚ ਹੀ ਆਪਾਂ ਤਾਂ ਇੱਕ ਕੁੰਡਾ ਬਣਾਵਾਂਗੇ ਤੇ ਫਿਰ ਇਹ ਵਾਲੇ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾ ਲਾਂਗੇ ਇੱਦਾਂ, ਠੀਕ ਹੈ ਜੀ। ਫਿਰ ਦੋ ਕੁੰਡੇ ਛੱਡ ਕੇ ਇੱਥੋਂ ਇੱਕ ਕੁੰਡਾ ਆਪਾਂ ਬਣਾ ਲਾਂਗੇ ਤੇ ਇਹ ਵਾਲੇ ਦੋ ਕੁੰਡਿਆਂ ਦਾ ਆਪਾਂ ਨੇ ਇੱਕ ਕੁੰਡਾ ਬਣਾ ਲੈਣਾ। ਆਪਣੇ ਦੋ ਦੇ ਦੋ ਕੁੰਡੇ ਰਹਿ ਜਾਂਦੇ ਨੇ। ਇੱਕ ਕੁੰਡਾ ਆਪਾਂ ਇਹ ਬਣਾ ਲੈਂਦੇ ਤੇ ਦੋ ਕੁੰਡੇ ਦਾ ਆਪਾਂ ਇੱਕ ਕਰ ਦਿੰਦੇ ਹਾਂ ਜੀ। ਇੱਥੇ ਆਪਾਂ ਇਹ ਇੱਕ ਕੁੰਡਾ ਘਟਾ ਦਿੰਦੇ ਹਾਂ।
ਇੱਕ ਕੁੰਡਾ ਆਪਾਂ ਪੁੱਠਾ ਬਣਾ ਲਾਂਗੇ। ਇਹ ਆਪਣੀ ਪੁੱਠੀ ਸਾਈਡ ਚੌਥੀ ਸਿਲਾਈ ਸੀ। ਚੌਥੀ ਸਿਲਾਈ 'ਚ ਇਹ ਵਾਲਾ ਡਿਜ਼ਾਈਨ ਬਣਨਾ ਹੈ, ਬਾਕੀ ਸਿਲਾਈਆਂ ਆਪਣੀਆਂ ਸਿੱਧੀਆਂ ਪੈ ਜਾਂਦੀਆਂ ਨੇ। ਪੰਜਵੀਂ ਸਿਲਾਈ ਆ ਗਈ ਆਪਣੀ ਸਿੱਧੀ ਸਾਈਡ। ਇਹ ਕੁੰਡੇ ਆਪਣੇ ਸਿੱਧੇ ਬਣਾ ਲੈਣੇ ਨੇ, ਠੀਕ ਹੈ ਜੀ। ਇਹ ਦੋ ਕੁੰਡੇ ਜਿਹੜੇ ਆਪਾਂ ਨੇ ਬਣਾਏ ਸੀ ਉਹ ਵਾਲੇ ਨੇ। ਇੱਕ ਆਪਾਂ ਕੁੰਡਾ ਇੱਧਰ ਨੂੰ ਬਣਾਵਾਂਗੇ ਇਹ ਵਾਲਾ, ਇੱਕ ਕੁੰਡਾ ਇੱਧਰ ਨੂੰ, ਠੀਕ ਹੈ ਜੀ। ਇਹ ਦੋਵੇਂ ਕੁੰਡੇ ਆਪਾਂ ਇੱਕ ਇੱਧਰਲੀ ਸਾਈਡ ਨੂੰ ਬਣਾਉਣਾ, ਇੱਕ ਬੈਕ ਸਾਈਡ ਤੋਂ ਬਣਾਉਣਾ, ਸਿੱਧੀ ਸਿਲਾਈ 'ਚ ਪੰਜਵੀਂ 'ਚ। ਹਾਂਜੀ, ਪੰਜ ਸਿਲਾਈਆਂ ਆਪਣੀਆਂ ਬਣ ਗਈਆਂ। ਛੇਵੀਂ ਸਿਲਾਈ ਆ ਗਈ ਆਪਣੀ ਸਿੱਧੀ ਸਾਈਡ। ਇਹ ਸਾਰੀ ਸਿਲਾਈ, ਸੌਰੀ, ਪੁੱਠੀ ਸਾਈਡ। ਇਹ ਸਾਰੀ ਸਿਲਾਈ ਆਪਣੀ ਪੁੱਠੀ ਪੁੱਠੀ ਬਣਾਉਣੀ ਆ। ਲਓ ਜੀ, 6 ਸਿਲਾਈਆਂ 'ਚ ਇਹ ਵਾਲਾ ਡਿਜ਼ਾਈਨ ਹੈ ਜਿਹੜਾ ਆਪਣਾ ਬਣ ਜਾਂਦਾ। ਜਦੋਂ ਆਪਾਂ 6 ਸਿਲਾਈਆਂ ਬਾਰ-ਬਾਰ ਰਿਪੀਟ ਕਰਦੇ ਹਾਂ ਤਾਂ ਇਹ ਵਾਲਾ ਡਿਜ਼ਾਈਨ ਆਪਣਾ ਇਦਾਂ ਬਣਦਾ, ਠੀਕ ਹੈ ਜੀ। ਇਹ ਵਾਲਾ ਡਿਜ਼ਾਈਨ ਆਪਣਾ ਇਵੇਂ ਬਣਦਾ ਹੈ, ਬਣਿਆ ਹੋਇਆ ਬਹੁਤ ਸੋਹਣਾ ਲੱਗਦਾ ਹੈ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ, ਸਿਰਫ ਇੱਕ ਸਿਲਾਈ 'ਚ ਇਹ ਡਿਜ਼ਾਈਨ ਹੈ ਜਿਹੜਾ ਆਪਣਾ ਬਣ ਜਾਂਦਾ। ਵੀਡੀਓ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਆਪਾਂ ਤੁਹਾਨੂੰ ਹੋਰ ਨਵੀਂ ਵੀਡੀਓ ਨਾਲ ਮਿਲਾਂਗੇ। ਉਦੋਂ ਤੱਕ ਲਈ ਜੀ ਬਾਏ ਬਾਏ ਸਾਰਿਆਂ ਨੂੰ।